ਤੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਕੋਈ ਸੰਕਟ ਸੀ ਜਿਹੜਾ ਪ੍ਰਮਾਤਮਾ ਨੇ
ਝੱਲਿਆ ਪਿੰਡ ਦਾ ਬਚਾਅ ਕਰ ਲਿਆ,
ਝੱਲ ਕੇ ਤੇ ਪਿੰਡ ਦਾ ਬਚਾਅ ਕੀਤਾ। ਜਿਸ ਥਾਂ ਤੇ ਆਪਾਂ ਖੜੇ ਆ ਕਣਕ ਦੇ ਵਿੱਚ, ਇੱਥੇ ਵੀ ਤੁਸੀਂ ਵੇਖ ਸਕਦੇ ਕੈਮਰਾ ਮਾਰ ਕੇ ਕੈਂਕਰਾਂ ਕੈਂਕਰਾਂ ਖਿਲ ਰਹੀਆਂ ਪਈਆਂ। ਇਹ ਕਿਤੇ ਕਿਸੇ ਗਰੀਬ ਦੇ ਘਰ ਤੇ ਜਾਂ ਕਿਤੇ ਪੈ ਜਾਂਦਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ। ਪ੍ਰਮਾਤਮਾ ਨੇ ਪਿੰਡ ਨੂੰ ਹੱਥ ਦੇ ਕੇ ਰੱਖਿਆ। ਥਾਂ ਥਾਂ ਤੇ ਪਿੰਡ ਦੇ ਵਿੱਚ ਵੀ ਲੋਕ ਦੱਸਦੇ ਕੈਂਕਰਾਂ ਖਿਲ ਰਹੀਆਂ, ਤੇ ਜਦੋਂ ਆਪਾਂ ਇੱਥੇ ਆਣ ਕੇ ਵੇਖਿਆ ਤੇ ਆ ਵੀ ਥਾਂ ਥਾਂ ਤੇ ਤੁਸੀਂ ਕੈਮਰਾ ਮਾਰ ਕੇ ਵਿਖਾ ਦਿਓ, ਕੈਂਕਰਾਂ ਬੜੀ ਦੂਰ ਦੂਰ ਤੱਕ ਖਿਲ ਰਹੀਆਂ। ਬਹੁਤ ਵੱਡਾ ਇਹ ਜਿਹੜਾ ਇੱਕ ਝਟਕਾ ਸੀ ਜਿਹੜਾ ਪ੍ਰਮਾਤਮਾ ਨੇ ਸਮੇਟ ਕੇ ਸੂਲੀ ਤੋਂ ਸੂਲ ਬਣਾਤਾ।
ਜੀ ਆਪਣਾ
ਮੇਰਾ ਨਾਂ ਜੀ ਸਤਨਾਮ ਸਿੰਘ ਠੇਕੇਦਾਰ, ਪਿੰਡ ਸਭਰਾ।
ਕੀ ਗੱਲ ਹੋਈ ਆ ਗੁਰਦੁਆਰੇ?
ਵੇਖੋ ਜੀ, ਅਸੀਂ ਇਹ ਫੇਸਬੁੱਕ ਤੇ ਵੇਖਿਆ ਸੀ ਅੱਜ ਸਵੇਰੇ ਵੀ ਮੇਰੇ ਲਾਗੇ ਪਿੰਡ ਕੁੱਤੀਵਾਲ ਨਾਨਕਪੁਰੀ ਦਰਬਾਰ ਇੱਥੇ ਗੁਰੂ ਸਾਹਿਬ ਦਾ, ਜੋ ਕਿ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ। ਉਹ ਜਦੋਂ ਅਸੀਂ ਘਟਨਾ ਬਾਰੇ ਸਾਨੂੰ ਪਤਾ ਲੱਗਾ ਤੇ ਮੈਂ ਪਿੰਡ ਦੇ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਵੀ ਆਹ ਗੱਲ ਜਿਹੜੀ ਆ ਫੇਸਬੁੱਕ ਤੇ ਅਸੀਂ ਵੇਖੀ ਆ। ਉਹਨਾਂ ਦੱਸਿਆ ਵੀ ਬਿਲਕੁਲ ਇਦਾਂ ਹੀ ਆ, ਤੇ ਅਸੀਂ ਫਿਰ ਇੱਥੇ ਪਹੁੰਚੇ ਅੱਜ ਤੇ ਨਾਲ ਤੁਹਾਡੀ ਟੀਮ। ਤੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਕੋਈ ਸੰਕਟ ਸੀ ਜਿਹੜਾ ਪ੍ਰਮਾਤਮਾ ਨੇ
ਝੱਲਿਆ ਪਿੰਡ ਦਾ ਬਚਾਅ ਕਰ ਲਿਆ।
ਝੱਲ ਕੇ ਤੇ ਪਿੰਡ ਦਾ ਬਚਾਅ ਕੀਤਾ। ਜਿਸ ਥਾਂ ਤੇ ਆਪਾਂ ਖੜੇ ਆ ਕਣਕ ਦੇ ਵਿੱਚ, ਇੱਥੇ ਵੀ ਤੁਸੀਂ ਵੇਖ ਸਕਦੇ ਕੈਮਰਾ ਮਾਰ ਕੇ ਕੈਂਕਰਾਂ ਕੈਂਕਰਾਂ ਖਿਲ ਰਹੀਆਂ ਪਈਆਂ। ਤੇ ਜੇ ਕਿਤੇ ਕਿਸੇ ਗਰੀਬ ਦੇ ਘਰ ਤੇ ਜਾਂ ਕਿਤੇ ਪੈ ਜਾਂਦਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ। ਪ੍ਰਮਾਤਮਾ ਨੇ ਪਿੰਡ ਨੂੰ ਹੱਥ ਦੇ ਕੇ ਰੱਖਿਆ। ਤੇ ਅਸੀਂ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੋ ਇਹ ਕਲਯੁੱਗ ਦੇ ਵਿੱਚ ਚੱਲ ਰਿਹਾ, ਮਿਹਰ ਭਰਿਆ ਲੋਕਾਂ ਤੇ ਹੱਥ ਰੱਖ ਕੇ ਤੇ ਬਚਾਅ ਕਰੋ।
ਇਕੱਲਾ ਇਹ ਗੁਰਦੁਆਰੇ ਹੀ ਨੁਕਸਾਨ ਹੋਇਆ ਕਿ ਜਾਂ ਹੋਰ ਵੀ ਕੋਈ?
ਵੇਖੋ, ਅਜੇ ਦੀ ਜਾਣਕਾਰੀ ਤੱਕ ਤਾਂ ਗੁਰਦੁਆਰੇ ਦੇ ਨੁਕਸਾਨ ਹੋਇਆ, ਪਰ ਜਿੰਨਾ ਚਿਰ ਤੱਕ ਅਸੀਂ ਅੱਖੀ ਨਹੀਂ ਵੇਂਹਦੇ ਓਨਾ ਚਿਰ ਤੱਕ ਆਪਾਂ ਕੁਝ ਦੱਸ ਨਹੀਂ ਸਕਦੇ। ਇਹ ਤੁਸੀਂ ਹੁਣ ਅੱਖੀਂ ਆਣ ਕੇ ਵੇਖਿਆ ਤੇ ਥਾਂ ਥਾਂ ਤੇ ਪਿੰਡ ਦੇ ਵਿੱਚ ਵੀ ਲੋਕ ਦੱਸਦੇ ਕੈਂਕਰਾਂ ਖਿਲ ਰਹੀਆਂ, ਤੇ ਜਦੋਂ ਆਪਾਂ ਇੱਥੇ ਆਣ ਕੇ ਵੇਖਿਆ ਤੇ ਆ ਵੀ ਥਾਂ ਥਾਂ ਤੇ ਤੁਸੀਂ ਕੈਮਰਾ ਮਾਰ ਕੇ ਵਿਖਾ ਦਿਓ, ਕੈਂਕਰਾਂ ਬੜੀ ਦੂਰ ਦੂਰ ਤੱਕ ਖਿਲ ਰਹੀਆਂ। ਬਹੁਤ ਵੱਡਾ ਇਹ ਜਿਹੜਾ ਇੱਕ ਝਟਕਾ ਸੀ ਜਿਹੜਾ ਪ੍ਰਮਾਤਮਾ ਨੇ ਸਮੇਟ ਕੇ ਸੂਲੀ ਤੋਂ ਸੂਲ ਬਣਾਤਾ।
ਕੀ ਨਾਂ ਕੀ ਭਾਈ ਆਪਣਾ?
ਬਿੱਕਰ ਸਿੰਘ ਜੀ।
ਤੇ ਕਿਹੜਾ ਪਿੰਡ ਕਿਹੜਾ?
ਕੁੱਤੀ ਵਾਲਾ।
ਤੇ ਕੀ ਗੱਲ ਹੋਈ ਆ ਗੁਰਦੁਆਰੇ?
ਇਹ ਗੁਰਦੁਆਰਾ ਜੀ ਪਰਸੋਂ ਪੰਜ ਕੁ ਵਜੇ ਬੱਤੀ ਪਈ ਹੈ ਗੁਰਦੁਆਰਾ ਸਾਹਿਬ ਗੋਬਿੰਦ ਉੱਤੇ, ਬਹੁਤ ਜ਼ਿਆਦਾ ਨੁਕਸਾਨ ਕਰਤਾ ਉਹਨੇ, ਤੋਂ ਪਾੜ ਪੈ ਗਿਆ ਤੇ ਬਾਹਰ ਹੀ ਇੱਟ ਪੁੱਟ ਕੇ ਅੰਦਰ ਹੀ ਇੱਟ ਵੱਜ ਗਈ ਆ।
ਹਾਂਜੀ। ਕਿੱਥੇ ਪਏ ਬਿਜਲੀ ਕਿਹੜੀ ਪਈ ਹੈ?
ਸਮਾਨੀ ਬਿਜਲੀ ਪਈ ਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਜਦੋਂ ਬਿਜਲੀ ਪਈ ਆ, ਚੈਂਕਰਾਂ ਪਈਆਂ ਦੂਰ ਦੂਰ ਡਿੱਗੀਆਂ ਜਾਂ ਖੜੇ ਸਾਡੇ ਘਰਾਂ ਵਿੱਚ ਜਾ ਕੇ ਡਿੱਗੀਆਂ, ਤੇ ਉਦੋਂ ਪਤਾ ਲੱਗਾ ਵੀ ਬਾਹਰ ਗਏ ਭਾਈ ਵੇਖਿਆ ਆ ਕੇ ਤੇ ਇਹਦੇ ਅੰਦਰ ਨਿਗਾਹ ਦਰਬਾਰ ਸਾਹਿਬ ਨੂੰ ਮਾਰੀ ਤੇ ਦੇਖਿਆ।
ਹੂੰ।
ਕੁਛ ਇਹਦੀਆਂ ਟੁਕੜੀਆਂ ਜਿਹੜੀਆਂ ਉਹ ਵੀ ਕੋਈ ਖੇਤਾਂ 'ਚ?
ਹਾਂਜੀ ਹਾਂਜੀ, ਕਿੱਲੇ ਕਿੱਲੇ ਦੇ ਵਾਸਤੇ ਜਾ ਕੇ ਡਿੱਗੀਆਂ, ਉਹ ਫੜ ਕੇ ਇਕੱਠੀਆਂ ਵੀ ਕੀਤੀਆਂ, ਇਕੱਠੀਆਂ ਕਰਕੇ ਰੱਖੀਆਂ ਵੀ ਆ।
ਕਿੰਨੀ ਕੁ ਆਵਾਜ਼ ਆਈ ਸੀ ਜਦੋਂ ਇਹ?
ਬਹੁਤ ਜ਼ਿਆਦਾ ਆਵਾਜ਼ ਆਈ ਹੈ, ਚਾਹੇ ਜ਼ਿਆਦਾ ਜੇ ਮਕਾਨ ਡਿੱਗ ਪੈਣ ਲੱਗੇ ਆ।
ਠੀਕ ਹੈ।
ਹਾਂਜੀ,
ਇਹੋ ਹੀ ਇਕੱਲਾ ਨੁਕਸਾਨ ਹੋਇਆ ਕਿ ਹੋਰ ਵੀ ਕੋਈ?
ਇਹੋ ਹੀ ਜ਼ਿਆਦਾ ਜ਼ਿਆਦਾ ਦੋ ਥਾਈਂ ਹੋਇਆ, ਇੱਕ ਵੇਖੋ ਸਾਹਮਣੇ ਦਿਸਣ ਡਿਆ, ਦੋ ਥਾਈਂ ਨੁਕਸਾਨ ਹੋਇਆ ਗੁਰਦੁਆਰਾ ਸਿੰਘ ਜੀ ਉੱਤੇ।
ਕਿਹੜਾ ਗੁਰਦੁਆਰਾ ਹੈ?
ਨਾਨਕਪੁਰੀ ਦਰਬਾਰ ਆ।